ਕਹਿੰਦੇ ਆ, ਜੇ ਬੰਦਾ ਬਦਲਣਾ ਚਾਹੇ, ਪਰਮੇਸ਼ਰ ਚਾਹੇ ਤਾਂ ਉਸ ਨੂੰ ਇੱਕ ਸ਼ਬਦ ਨਾਲ ਵੀ ਬਦਲ ਸਕਦਾ ਹੈ। ਐਸੀ ਕਹਾਣੀ ਇੱਕ ਇੱਕ ਰਾਜਾ ਲੰਬੇ ਸਮੇਂ ਤੋਂ ਰਾਜ ਭੋਗ ਰਿਹਾ ਸੀ। ਹੁਣ ਉਹਦੇ ਵਾਲ ਵੀ ਚਿੱਟੇ ਹੋਣ ਲੱਗੇ। ਉਹਨੇ ਆਪਣਾ ਆਖਰੀ ਸਮਾਂ ਨੇੜੇ ਜਾਣ ਕੇ ਇੱਕ ਦਿਨ ਆਪਣੇ ਦਰਬਾਰ ਵਿੱਚ ਵੱਡਾ ਉਤਸਵ ਰੱਖਿਆ ਅਤੇ ਆਪਣੇ ਗੁਰਦੇਵ ਜੀ ਨੂੰ, ਆਪਣੇ ਗੁਰੂ ਨੂੰ ਸੱਦਿਆ, ਦੋਸਤ ਰਾਜਿਆਂ ਨੂੰ ਸੱਦਿਆ। ਉਤਸਵ ਨੂੰ ਰੰਗੀਨ ਬਣਾਉਣ ਲਈ ਉਹਨੇ ਇੱਕ ਨਰਤਕੀ ਵੀ ਸੱਦੀ, ਜੋ ਨਾਚ ਕਰਕੇ ਸਭ ਦਾ ਮਨੋਰੰਜਨ ਕਰਨ ਵਾਸਤੇ। ਬੜੀ ਪ੍ਰਸਿੱਧ ਨਰਤਕੀ ਸੀ। ਸਾਰੇ ਬੈਠ ਕੇ ਨਰਤਕੀ ਨੱਚਣ ਲੱਗੀ। ਰਾਜੇ ਨੇ ਕੁਝ ਸੋਨੇ ਦੀਆਂ ਮੋਹਰਾਂ ਆਪਣੇ ਗੁਰੂ ਨੂੰ ਫੜਾ ਦਿੱਤੀਆਂ ਕਿ ਜਦੋਂ ਕਿਤੇ ਨਰਤਕੀ ਨੂੰ ਦੇਖ ਕੇ ਕਿਸੇ ਉਹਦੇ ਸੋਹਣੇ ਸ਼ਬਦ ਤੇ ਉਹਦੇ ਨਾਚ ਤੇ ਖੁਸ਼ ਹੋ ਕੇ ਕੁਝ ਦੇਣਾ ਚਾਹੋ ਤਾਂ ਇਹ ਮੋਹਰਾਂ ਦੇ ਦੇਣੀਆਂ। ਕਹਿੰਦੇ ਸਾਰੀ ਰਾਤ ਨਾਚ ਗਾਣਾ ਚੱਲਦਾ ਰਿਹਾ। ਬ੍ਰਹਮ ਮੁਹੂਰਤ ਹੋਇਆ, ਅੰਮ੍ਰਿਤ ਵੇਲਾ ਜਿਸ ਨੂੰ ਅਸੀਂ ਕਹਿੰਦੇ ਆ। ਸਾਰੀ ਰਾਤ ਗਾ ਰਹੇ ਸੀ ਔਰ ਢੋਲ ਵਾਲਾ, ਤਬਲੇ ਵਾਲਾ ਤਬਲਾ ਵਜਾ ਰਿਹਾ ਸੀ ਤੇ ਇਸ ਨੂੰ ਤੜਕੇ ਅੰਮ੍ਰਿਤ ਵੇਲੇ ਨੀਂਦ ਆਉਣ ਲੱਗੀ, ਨੀਂਦ ਚੜ੍ਹ ਗਈ। ਹੁਣ ਨਰਤਕੀ ਨੇ ਉਸੇ ਤਰ੍ਹਾਂ ਨੱਚਦਿਆਂ ਨੱਚਦਿਆਂ ਤਬਲੇ ਵਾਲੇ ਨੂੰ ਸੁਚੇਤ ਕਰਨ ਲਈ ਇੱਕ ਸ਼ਬਦ ਉਚਾਰਿਆ, ਬਹੁ ਬੀਤੀ ਥੋੜੀ ਰਹੀ, ਪਲ ਪਲ ਗਈ ਬਿਤਾਏ, ਇੱਕ ਪਲਕ ਕੇ ਕਾਰਨੇ ਕਿਉਂ ਕਲੰਕ ਲਗਾਏ। ਬਹੁ ਬੀਤੀ ਥੋੜੀ ਰਹੀ, ਪਲ ਪਲ ਗਈ ਬਿਹਾਏ, ਏਕ ਪਲਕ ਕੇ ਕਾਰਨੇ ਕਿਉਂ ਕਰ ਕਲੰਕ ਲਗਾਏ। ਹੁਣ ਇਸ ਦੋਹੇ ਨੂੰ ਉਸਨੇ ਗਾਉਂਦਿਆਂ ਗਾਉਂਦਿਆਂ ਗਾ ਦਿੱਤਾ, ਨੱਚਦਿਆਂ ਨੱਚਦਿਆਂ, ਜਿਸ ਨੂੰ ਸੁਣ ਕੇ ਉਹਦਾ ਤਬਲੇ ਵਾਲਾ ਤਾਂ ਸੁਚੇਤ ਹੋ ਗਿਆ, ਥੋੜਾ ਅੱਖਾਂ ਖੋਲ ਕੇ ਤਬਲਾ ਵਜਾਉਣ ਲੱਗਿਆ। ਪਰ ਜਦੋਂ ਇਹ ਗੱਲ ਰਾਜੇ ਦੇ ਗੁਰੂ ਨੇ ਸੁਣੀ ਤਾਂ ਉਸ ਨੇ ਉਹ ਸਾਰੀਆਂ ਮੋਹਰਾਂ ਉਸ ਨਰਤਕੀ ਦੇ ਪੈਰਾਂ ਵਿੱਚ ਰੱਖ ਦਿੱਤੀਆਂ, ਉਹਦੇ ਅੱਗੇ ਸੁੱਟ ਦਿੱਤੀਆਂ। ਨਰਤਕੀ ਨੇ ਉਹੀ ਦੋਹਰਾ ਦੁਬਾਰਾ ਫਿਰ ਪੜ੍ਹਿਆ ਤਾਂ ਕਹਿੰਦੇ ਰਾਜੇ ਦੀ ਧੀ ਨੇ ਆਪਣਾ ਗਲੇ ਚੋਂ ਨੌ ਲੱਖਾ ਹਾਰ ਲਾਹ ਕੇ ਉਹਦੇ ਮੂਹਰੇ ਰੱਖ ਦਿੱਤਾ। ਬੜੀ ਖੁਸ਼ ਹੋਈ। ਨਰਤਕੀ ਨੇ ਉਹੀ ਦੋਹਰਾ ਫਿਰ ਫੜਿਆ, ਬਹੁ ਬੀਤੀ ਥੋੜੀ ਰਹੀ, ਪਲ ਪਲ ਗਈ ਬਿਹਾਏ, ਏਕ ਪਲ ਕੇ ਕਾਰਨੇ ਕਿਉਂ ਕਰ ਕਲੰਕ ਲਗਾਏ। ਸਭ ਨੇ ਆਪੋ ਆਪਣੇ ਅਰਥ ਕੱਢ ਲਏ ਇਸ ਦੋਹਰੇ ਦੇ। ਲੜਕੀ ਨੇ ਆਪਣਾ ਜਿਹੜਾ ਨੌ ਲੱਖਾ ਹਾਰ ਸੀ ਉਹਨੂੰ ਦੇ ਦਿੱਤਾ। ਇਹ ਤੀਜੀ ਵਾਰ ਫਿਰ ਪੜ੍ਹਿਆ ਤਾਂ ਰਾਜੇ ਦੇ ਯੁਵਰਾਜ ਨੇ, ਰਾਜੇ ਦੇ ਪੁੱਤਰ ਨੇ ਆਪਣਾ ਸੋਨੇ ਦਾ ਮੁਕਟ ਲਾਹ ਕੇ ਨਰਤਕੀ ਨੂੰ ਦੇ ਦਿੱਤਾ। ਜਦੋਂ ਨਰਤਕੀ ਨੇ ਉਹੀ ਦੋਹਾ ਫੇਰ ਦੁਬਾਰਾ ਪੜ੍ਹਿਆ, ਰਾਜੇ ਨੇ ਕਿਹਾ, ਬਸ ਕਰ, ਇੱਕ ਦੋਹੇ ਨਾਲ ਤੂੰ ਵੇਸ਼ਵਾ ਹੋ ਕੇ ਸਾਰਿਆਂ ਨੂੰ ਲੁੱਟ ਲਿਆ। ਇਹ ਗੱਲ ਸੁਣ ਕੇ ਰਾਜੇ ਦੇ ਗੁਰੂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਗੁਰੂ ਨੇ ਕਿਹਾ, ਰਾਜਾ ਸਾਹਿਬ, ਇਹਨੂੰ ਤੂੰ ਹੁਣ ਵੇਸ਼ਵਾ ਨਾ ਕਹਿ, ਵੈਸਿਆ ਨਾ ਕਹਿ, ਇਹ ਤਾਂ ਮੇਰੀ ਗੁਰੂ ਬਣ ਚੁੱਕੀ ਹੈ। ਰਾਜਾ ਕਹਿੰਦਾ, ਜੀ ਉਹ ਕਿਵੇਂ? ਇਹਨੇ ਅੱਜ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਇਹ ਕਹਿ ਰਹੀ ਹੈ ਕਿ ਮੈਂ ਸਾਰੀ ਉਮਰ ਸੰਜਮ ਨਾਲ ਭਗਤੀ ਕਰਦਾ ਰਿਹਾ, ਅੰਤ ਸਮੇਂ ਮੈਂ ਇੱਥੇ ਨਰਤਕੀ ਦਾ ਮੁਜਰਾ ਵੇਖਣ ਆ ਗਿਆ ਤੇ ਆਪਣੀ ਸਾਧਨਾ ਨਸ਼ਟ ਕਰਨ ਲੱਗਿਆ ਸੀ। ਭਰਾ, ਮੈਂ ਤਾਂ ਇੱਥੋਂ ਹੁਣ ਚੱਲਿਆ। ਤੇ ਉਹਦਾ ਗੁਰੂ ਉੱਠ ਕੇ ਚਲਿਆ ਗਿਆ। ਇਹ ਕਹਿ ਕੇ ਗੁਰੂ ਜੀ ਕਮੰਡਲ ਚੁੱਕਿਆ ਤੇ ਜੰਗਲ ਵੱਲ ਚਲੇ ਗਏ। ਰਾਜੇ ਦੀ ਧੀ ਕਹਿੰਦੀ, ਪਿਤਾ ਜੀ, ਇਹਨੇ ਤਾਂ ਬੜੀ ਸੋਹਣੀ ਗੱਲ ਦੱਸੀ, ਮੇਰੀ ਜਾਨ ਬਚ ਗਈ। ਕਹਿੰਦੇ, ਤੂੰ ਕੀ ਸੋਚਿਆ? ਕਹਿੰਦੀ, ਪਿਤਾ ਜੀ, ਮੈਂ ਜਵਾਨ ਹੋ ਗਈ ਹਾਂ, ਤੁਸੀਂ ਅੱਖਾਂ ਬੰਦ ਕਰਕੇ ਬੈਠੇ ਹੋ, ਮੇਰੀ ਸ਼ਾਦੀ ਨਹੀਂ ਕਰ ਰਹੇ, ਔਰ ਅੱਜ ਰਾਤ ਨੂੰ ਮੈਂ ਤੁਹਾਡੇ ਮੁਹਾਬਤ ਨਾਲ ਭੱਜ ਜਾਣਾ ਸੀ ਤੇ ਆਪਣਾ ਜੀਵਨ ਬਰਬਾਦ ਕਰ ਲੈਣਾ ਸੀ। ਇਸ ਨਰਤਕੀ ਨੇ ਮੈਨੂੰ ਸਮਝਾ ਦਿੱਤਾ ਕਿ ਜਲਦਬਾਜ਼ੀ ਨਾ ਕਰ, ਕਦੇ ਨਾ ਕਦੇ ਤਾਂ ਤੇਰੀ ਸ਼ਾਦੀ ਹੋਵੇਗੀ, ਕਿਉਂ ਤੂੰ ਆਪਣੇ ਪਿਤਾ ਨੂੰ ਕਲੰਕਿਤ ਕਰਨ ਦਾ ਪਾਪ ਕੱਢਦੀ ਆ? ਮੈਂ ਇਸ ਕਰਕੇ ਇਹਨੂੰ ਹਾਰ ਦੇ ਦਿੱਤਾ। ਯੁਵਰਾਜ ਨੂੰ ਪੁੱਛਿਆ, ਪੁੱਤਰ ਨੂੰ ਪੁੱਛਿਆ ਵੀ ਤੂੰ? ਕਹਿੰਦੇ, ਪਿਤਾ ਜੀ, ਤੁਸੀਂ ਬੁੱਢੇ ਹੋ ਚੁੱਕੇ ਹੋ, ਫਿਰ ਵੀ ਮੈਨੂੰ ਰਾਜਗੱਦੀ ਨਹੀਂ ਦੇ ਰਹੇ। ਮੈਨੂੰ ਕਾਹਲੀ ਸੀ, ਇਸ ਕਰਕੇ ਮੈਂ ਸੋਚਿਆ ਕਿਉਂ ਨਾ ਸਿਪਾਹੀਆਂ ਨਾਲ ਮਿਲ ਕੇ ਤੁਹਾਡਾ ਕਤਲ ਕਰਾ ਦਿਆਂ, ਪਰ ਮੈਨੂੰ ਇਸ ਨਰਤਕੀ ਦੀ ਇਸ ਦੋਹਰੇ ਵਿੱਚੋਂ ਸਮਝ ਆਈ ਕਿ ਅੱਜ ਨਹੀਂ ਕੱਲ੍ਹ ਰਾਜ ਤਾਂ ਮੇਰਾ ਹੀ ਆ, ਕਿਉਂ ਆਪਣੇ ਪਿਤਾ ਦੇ ਖੂਨ ਦਾ ਦਾਗ ਆਪਣੇ ਸਿਰ ਤੇ ਲਾਉਣਾ, ਧੀਰਜ ਰੱਖ। ਇਹ ਸੁਣ ਕੇ ਮੈਂ ਆਪਣਾ ਮੁਕਟ ਇਹਨੂੰ ਦੇ ਦਿੱਤਾ। ਇਹ ਸਭ ਕੁਝ ਸੁਣ ਕੇ ਰਾਜੇ ਨੂੰ ਆਤਮ ਗਿਆਨ ਹੋ ਗਿਆ। ਉਹਦੇ ਮਨ ਵਿੱਚ ਵੀ ਬੈਰਾਗ ਆ ਗਿਆ ਕਿ ਸਾਰੀ ਉਮਰ ਮੈਂ ਰਾਜ ਭੋਗਦਾ ਰਿਹਾ ਤੇ ਹੁਣ ਮੈਂ ਆਪਣੀ ਭਜਨ ਕਰਾਂ। ਉਹਨੇ ਤੁਰੰਤ ਫੈਸਲਾ ਲਿਆ ਤੇ ਆਪਣੇ ਪੁੱਤਰ ਨੂੰ ਰਾਜ ਤਿਲਕ ਦੇ ਦਿੱਤਾ। ਉਸੇ ਸਮੇਂ ਯੁਵਰਾਜ ਦਾ ਰਾਜ ਤਿਲਕ ਹੋਇਆ। ਰਾਜੇ ਨੇ ਆਪਣੀ ਧੀ ਨੂੰ ਕਿਹਾ, ਧੀਏ ਦੇਖ ਦਰਬਾਰ ਵਿੱਚ ਕਿੰਨੇ ਰਾਜਕੁਮਾਰ ਆਏ ਆ, ਤੂੰ ਇਹਨੂੰ ਸਵੰਬਰ ਸਮਝ ਕੇ ਜਿਹਦੇ ਮਰਜ਼ੀ ਵਰਮਾਲਾ ਪਾ ਦੇ, ਤੇਰਾ ਉਹਨਾਂ ਵਿਆਹ ਕਰ ਦਿੰਨੇ ਆ। ਤੇ ਉਸ ਲੜਕੀ ਨੇ ਉਹਨਾਂ ਰਾਜਕੁਮਾਰਾਂ ਦੇ ਵਿੱਚੋਂ ਆਪਣਾ ਵਰ ਚੁਣ ਲਿਆ, ਉਸ ਰਾਜਕੁਮਾਰੀ ਦੀ ਸ਼ਾਦੀ ਕਰ ਦਿੱਤੀ। ਤੇ ਫਿਰ ਰਾਜਾ ਸਭ ਕੁਝ ਤਿਆਗ ਕੇ ਚੰਗ ਜੰਗਲ ਵਿੱਚ ਆਪਣੇ ਸ਼ਰਨ ਗੁਰੂ ਦੀ ਸ਼ਰਨ ਵਿੱਚ ਚਲਿਆ ਗਿਆ। ਜਿੱਥੇ ਜੰਗਲਾਂ ਵਿੱਚ ਉਹਦਾ ਗੁਰੂ ਰਹਿੰਦਾ ਸੀ ਉੱਥੇ ਚਲਿਆ ਗਿਆ। ਇਹ ਸਾਰਾ ਕੁਝ ਵੇਖ ਕੇ ਤੇ ਸੁਣ ਕੇ ਨਰਤਕੀ ਨੇ ਸੋਚਿਆ ਕਿ ਮੇਰੇ ਇੱਕ ਸ਼ਬਦ ਨਾਲ, ਮੇਰੇ ਇੱਕ ਦੋਹੇ ਨਾਲ ਇੰਨੇ ਲੋਕ ਬਦਲ ਗਏ, ਮੈਂ ਬਦਲੀ ਨਹੀਂ, ਮੈਂ ਕਿਉਂ ਨਹੀਂ ਸੁਧਰੀ? ਉਹਨੇ ਉਸੇ ਵੇਲੇ ਅੰਦਰ ਬੈਰਾਗ ਪੈਦਾ ਹੋਇਆ। ਉਹਨੇ ਫੈਸਲਾ ਕੀਤਾ ਕਿ ਅੱਜ ਤੋਂ ਮੈਂ ਇਹ ਬੁਰਾ ਧੰਦਾ ਨੱਚਣ ਵਾਲਾ ਛੱਡਾਂਗੀ। ਹੇ ਪ੍ਰਭੂ, ਮੇਰੇ ਪਾਪਾਂ ਨੂੰ ਮਾਫ ਕਰੀਂ, ਅੱਜ ਤੋਂ ਮੈਂ ਸਿਰਫ ਤੇਰਾ ਨਾਮ ਜਪਾਂਗੀ। ਉਹ ਨਰਤਕੀ ਵੀ ਉਸ ਦਿਨ ਤੋਂ ਬਾਅਦ ਨਾਮ ਜਪਣ ਲੱਗ ਪਈ। ਸਮਝਣ ਵਾਲੀ ਗੱਲ ਇਹ ਹੈ ਕਿ ਦੁਨੀਆ ਬਦਲਣ ਵਿੱਚ ਦੇਰ ਨਹੀਂ ਲੱਗਦੀ। ਜੇ ਪਰਮੇਸ਼ਰ ਚਾਹੇ ਤਾਂ ਇੱਕ ਸ਼ਬਦ ਨਾਲ ਬਦਲੀ ਜਾ ਸਕਦੀ ਹੈ। ਬਾਬਾ ਫਰੀਦ ਜੀ ਕਹਿੰਦੇ ਆ, ਟੁੱਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜੂਰ ਖੁਦਾਏ। ਇੱਕਦਮ ਆਪਣੇ ਆਪ ਨੂੰ ਬਦਲੋ ਤੇ ਰੱਬ ਸਾਹਮਣੇ ਆ। ਕੇਵਲ ਇੱਕ ਦੋਹੇ ਦੀਆਂ ਦੋ ਲਾਈਨਾਂ ਨਾਲ ਵੀ ਦਿਲ ਬਦਲ ਸਕਦਾ ਹੈ। ਲੋੜ ਹੈ ਸਿਰਫ ਥੋੜਾ ਧੀਰਜ ਅਤੇ ਚਿੰਤਨ ਕਰਨ ਦੀ। ਪ੍ਰਸ਼ੰਸਾ ਨਾਲ ਪਿਘਲਣਾ ਨਹੀਂ ਚਾਹੀਦਾ, ਆਲੋਚਨਾ ਨਾਲ ਉਬਲਣਾ ਨਹੀਂ ਚਾਹੀਦਾ। ਨਿਸ਼ਕਾਮ ਭਾਵ ਨਾਲ ਕਰਮ ਕਰਦੇ ਰਹੋ, ਕਿਉਂਕਿ ਇਸ ਧਰਤੀ ਦਾ ਇਸ ਧਰਤੀ ਤੇ ਸਭ ਕੁਝ ਧਰਿਆ ਹੀ ਰਹਿ ਜਾਣਾ ਹੈ। ਸੋ ਇਹਨਾਂ ਵਿਚਾਰਾਂ ਨੂੰ ਸੁਣ ਕੇ ਸਾਰੇ ਬਦਲ ਗਏ, ਆਪਾਂ ਕਿਉਂ ਨਹੀਂ ਬਦਲ ਸਕਦੇ? ਬਹੁਤ ਬਹੁਤ ਧੰਨਵਾਦ। ਵਿਚਾਰਾਂ ਇੱਥੇ ਰੋਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।